ਹਾਂਜੀ, ਅੱਜ ਆਪਾਂ ਇਨਸਾਨੀਅਤ ਚੈੱਕ ਕਰਦੇ ਆਂ ਤੇ ਤੁਹਾਨੂੰ ਮਿਲਾਉਣੇ ਆ ਇੱਕ ਕਮਲੇ ਦੇ ਨਾਲ। ਆ ਜਾਓ ਮੇਰੇ ਪਿੱਛੇ ਪਿੱਛੇ। ਹਾਂਜੀ, ਹੋਰ ਬਾਈ ਜੀ, ਕੀ ਹਾਲ ਚਾਲ ਨੇ ਤੁਹਾਡੇ? ਹਾਂਜੀ, ਜੇ ਕੋਈ ਕੁੜੀ ਬੱਸ ਦੇ ਵਿੱਚ ਤੁਹਾਨੂੰ ਸੀਟ ਮੰਗੇ, ਤੁਸੀਂ ਦੇ ਦੋਗੇ ਉਹਨੂੰ?
ਨਾ, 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 ਨਹੀਂ ਦਿੰਦੇ।
ਜੇ ਕੋਈ ਬੱਚੇ ਵਾਲੀ ਜਨਾਨੀ ਬੱਸ ਦੇ ਵਿੱਚ ਸੀਟ ਮੰਗੇ, ਉਹਨਾਂ ਨੂੰ ਦੇ ਦੋਗੇ ਤੁਸੀਂ?
ਨਾ, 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 ਨਹੀਂ ਦਿੰਦੇ।
ਜੇ ਕੋਈ ਜਮਾਂ ਹੀ ਬੁੱਢੀ ਬਜ਼ੁਰਗ ਔਰਤ ਸੀਟ ਮੰਗੇ, ਉਹਨਾਂ ਨੂੰ ਤੁਸੀਂ ਸੀਟ ਦੇ ਦੋਗੇ?
ਨਾ, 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 ਜਮਾਂ ਨਹੀਂ ਦਿੰਦੇ।
ਐਨਾ ਘਟੀਆ ਬੰਦਾ ਯਾਰ, ਤੇਰੇ ਤੇ ਜਮਾਂ ਹੀ ਇਨਸਾਨੀਅਤ ਹੈ ਨਹੀਂ।
ਓ ਭਰਾਵਾ, ਜੇ ਮੈਂ ਜਵਾਨ ਕੁੜੀ ਨੂੰ ਸੀਟ ਦੇਤੀ, ਉਹ ਵੀ ਮਰੂਗੀ। ਜੇ ਮੈਂ ਬੱਚੇ ਵਾਲੀ ਨੂੰ ਸੀਟ ਦੇਤੀ, ਉਹ ਵੀ ਮਰੂਗੀ। ਜੇ ਮੈਂ ਬੁੱਢੀ ਨੂੰ ਸੀਟ ਦੇਤੀ, ਉਹ ਵੀ ਮਰੂਗੀ।
ਅੱਛਾ, ਕਿਉਂ?
ਓ ਭਰਾਵਾ, ਮੈਂ ਹੀ ਡਰਾਈਵਰ ਆਂ, ਜੇ ਮੈਂ ਹੀ ਸੀਟ ਛੱਡਤੀ ਤਾਂ ਬੱਸ ਜਾ ਕੇ ਕਿਸੇ ਦੇ ਵਿੱਚ ਵੱਜੂਗੀ। ਕੰਜਰ ਦਾ ਪਾਗਲ ਨਾ ਹੋਵੇ ਤਾਂ।
ਓਕੇ ਸਰ ਜੀ, ਸੌਰੀ। ਬਾਪੂ, ਗੱਲ ਸੁਣੀ।
ਇੱਕ ਮਿੰਟ, ਇੱਕ ਮਿੰਟ। ਆ ਹੁਣ ਦੱਸ।
ਉਹ ਨਹੀਂ, ਨਹੀਂ ਬਾਪੂ, ਨਹੀਂ, ਨਹੀਂ, ਨਹੀਂ।
ਉਹ ਕੰਮ ਤਾਂ ਦੱਸ ਜਾਂਦਾ।
ਉਹ ਨਹੀਂ, ਨਹੀਂ, ਨਹੀਂ। ਉਹ ਕਿਵੇਂ ਤਾਇਆ, ਸ਼ਹਿਰ ਚੱਲਾਂ?
ਹਾਂ, ਹਾਂ ਪੁੱਤ, ਸ਼ਹਿਰ ਹੀ ਜਾਣਾ।
ਉਹ ਚੱਲ ਆ ਜਾ ਫਿਰ।
ਮਿਲਦੇ ਆ ਸ਼ਹਿਰ।
ਮਿਲਦੇ ਆ ਸ਼ਹਿਰ।
ਗੰਦੀ ਔਲਾਦ। ਉਹ ਕਾਕਾ, ਸਟੈਂਡ ਲੱਗਿਆ, ਸਟੈਂਡ।
ਉਹ ਇਹ ਤਾਂ ਕੰਪਨੀ ਨੇ ਲਵਾਇਆ।
ਉਹ ਦੰਦ ਤਾਂ ਨਹੀਂ ਕੰਪਨੀ ਵਾਲੇ ਨੇ ਲਵਾਉਣੇ?